ਚਾਚੀਆਂ, ਤਾਈਆਂ, ਮਾਈਆਂ, ਬੀਬੀ, ਵੀਰ, ਭਰਾਵਾਂ ਨੂੰ ਸਾਰਿਆਂ ਪਿੰਡ ਕਾਲੀਆ ਤੋਂ ਪਿਆਰ ਭਰੀ ਸਤਿ ਸ੍ਰੀ ਅਕਾਲ। ਸਵਾਗਤ ਹੈ ਤੁਹਾਡਾ ਅੱਜ ਦੇ ਨਵੇਂ ਬਲੌਗ ਦੇ ਵਿੱਚ। ਅੱਜ ਦੋਸਤੋ ਸਮਾਂ ਸਵਾ ਅੱਠ ਦਾ ਹੋ ਚੱਲਿਆ ਤੇ ਦਿਨ ਬਹੁਤ ਜ਼ਿਆਦਾ ਲੱਗਾ, ਫੁੱਲ ਗਰਮੀ ਆ। ਤੇ ਆਪਾਂ ਤੜਕੇ ਸੈਰ ਸਪਾਟਾ ਕਰਕੇ, ਸਾਈਕਲਿੰਗ ਕਰਕੇ ਤੇ ਦਮ ਮਾਰ ਕੇ ਤੇ ਬਲੌਗ ਬਣਾਉਣ ਆ ਗਿਆ। ਤੇ ਹੁਣ ਚੱਲਦੇ ਆ ਖੇਤ, ਖੇਤ ਦਾ ਮਾਹੌਲ ਚਾਲ ਵੇਹਣੇ ਆ ਕੀ ਹੈ ਕੀ ਨਹੀਂ, ਭਰਨ ਵਾਲਾ ਕੋਈ ਝੋਨਾ ਜਾਂ ਨਹੀਂ। ਤੇ ਅੱਜ ਇੱਕ ਟਰੈਕਟਰ ਧੋਣਾ ਤੇ ਇੱਕ ਗੱਡੀ ਧੋਣ ਵਾਲੀ ਆ ਤੇ ਇੱਕ ਮੋਟਰਸਾਈਕਲ ਧੋਣਾ। ਵੇਹਣੇ ਜੇ ਕੋਈ ਆਖੇ ਲੱਗਾ ਠੀਕ ਆ, ਨਹੀਂ ਤੇ ਆਪਾਂ ਆਪ ਧੋ ਲਾਂਗੇ ਫਿਰ। ਹਾਂਜੀ, ਆ ਗਏ ਜੀ ਆਪਾਂ ਖੇਤ ਨੂੰ। ਖੇਤ ਹੁਣ ਆਪਾਂ ਵੇਖਣਾ ਵੀ ਕਿਹੜੇ ਝੋਨੇ ਨੂੰ ਪਾਣੀ ਦੇਣਾ ਤੇ ਹਲਦੀ ਹੁਲਦੀ ਦਾ ਵੇਹਣੇ ਕਿੱਦਾਂ। ਤੇ ਸੂਰਜ ਪੂਰਾ ਸਿਖਰ ਤੇ ਆ। ਇੰਨੇ ਤਾਂ ਭਾਦਰੋਂ ਚ ਮਰੋੜੇ ਨੀ ਲੱਗਦੇ ਜਿੰਨੇ ਹੁਣ ਲੱਗਣ ਦਾ। ਆ ਮਨੋਰਿਆ ਕਰ ਲਾ ਪਰਾਂ ਨੂੰ, ਪਰਾਂ ਨੂੰ। ਇੱਧਰ ਰੇਤਾ ਜੀ ਨੂੰ ਮੈਂ ਤਾਂ ਆਖਿਆ ਸੀ। ਝੋਨੇ ਤਕਰੀਬਨ ਸਾਰੇ ਨਿਸਰ ਆਏ ਆ। ਆਹ ਪਿਛੇਤਰਾ ਝੋਨਾ ਇਹ ਐ ਬਿਲਕੁਲ ਸਾਰਾ ਹੀ ਨਿਸਰਿਆ। ਇਹ ਹੋਇਆ ਕੋਈ ਭਰਨ ਵਾਲਾ, ਉਤੋਂ ਉਤੋਂ ਛੱਡਣਾ ਕੀ ਆ, ਨਾਲ ਦੇ ਮੋਟਰ ਵਿਹਲੀ ਹੋਣੀ, ਫਿਰ ਉਹ ਚਲਾ ਲੈਨੇ ਆ। ਆਹ ਆਪਣਾ ਪਨੀਰੀ ਵਾਲਾ ਕਿੱਲਾ ਹੈ, ਯਾਨੀ ਕਿ ਪਿਛੇਤਰਾ ਕਹਿ ਲਓ, ਦੂਜੇ ਝੋਨੇ ਨੂੰ ਮਗਰੋਂ ਲੱਗਾ। ਵੈਸੇ ਤਾਂ ਉਤਰਾ ਆਪਾਂ ਹੇਮਕੁੰਟ ਸਾਹਿਬ ਗਏ ਹਾਂ ਸਤਾਰਾਂ ਜੂਨ ਨੂੰ ਤੁਰੇ, ਸਤਾਰਾਂ ਜੂਨ ਨੂੰ ਤਕਰੀਬਨ ਆਪਾਂ ਲਾ ਹੀ ਗਏ ਹਾਂ, ਦੋ ਕਿੱਲੇ ਥਾਂ ਰਹਿ ਗਿਆ, ਉਹ ਨਾਲ ਦੇ ਐਵੇਂ ਬਾਅਦ ਚ ਲਾਤਾ। ਸਾਰਾ ਕੱਤੀ ਲਾਇਆ ਆਪਾਂ। ਆਹ ਰਾਉਂਡ ਅਪ ਦਾ ਨਜ਼ਾਰਾ।
ਨਾਲ ਹੀ ਆਪਣੇ ਸਟੇਡੀਅਮ ਆ ਜਾਂਦਾ ਬਾਈ ਦੇ। ਦੋ ਕਿੱਲਿਆਂ ਦੀ ਲਮਾਨ ਤੇ ਤਿੰਨ ਚੜਾਉਣੇ ਦੀ। ਆਨੇ ਮਲਾਈ ਪਰ ਕਿਉਂ ਇੱਥੇ ਹੈ ਨਹੀਂ ਰੁੱਖ। ਸੱਤ ਅੱਠ ਕਿੱਲਿਆਂ ਦਾ ਇਹ ਘੇਰਾ ਆਪਣਾ ਤੇ ਬਹਿਣ ਨੂੰ ਇੱਥੇ ਹੈ ਨਹੀਂ ਕੋਈ। ਤਕਰੀਬਨ ਝੋਨਾ ਬਣ ਹੀ ਗਿਆ। ਆ ਵੇਖ ਲਓ, ਇਹ ਅੱਠ ਸੱਤ ਛੇ ਸੱਤਾਂ ਦਿਨਾਂ ਦਾ ਫਰਕ ਆ ਇਸ ਝੋਨੇ ਦਾ। ਪਨੀਰੀ ਵਾਲਾ ਕਿੱਲਾ ਇਹ ਪਹਿਲਾਂ ਲੱਗਾ। ਆ ਜੀ ਉਦਣ ਆਪਾਂ ਪੱਠੇ ਜਿਹੜੇ ਭਰੇ ਤੇ ਕਾਫੀ ਨਿਕਲ ਆਇਆ, ਉਹ ਵੇਖੋ ਬਾਪੂ ਸਹੀ। ਪੌਦਾ ਦੇਣਾ ਝੋਨੇ 'ਚ ਆਪਾਂ ਫਿਰ ਕੇ ਵੇਖ ਲਿਆ, ਅੱਜ ਦੋ ਦਿਨ ਨਹੀਂ ਲੋੜ ਆ ਤੇ ਹਲਦੀ ਇੰਨੀ ਨਹੀਂ ਹੈਗੀ। ਮੰਨ ਲਾ ਵੀ ਕਿਰਪਾ ਬਾਬੇ ਮਿਹਰ ਦੀ, ਬਾਬਾ ਬੁੱਢੇ ਦੀ। ਇੱਥੇ ਦੂਜੇ ਹੈਗੇ ਜਿਹੜੇ ਉਦੋਂ ਬੀਜੇ, ਇਹ ਵੀ ਉੱਗੇ ਆ। ਆ ਗਏ ਜੀ ਉਤਲੀ ਮੋਟਰ ਤੇ। ਇਹ ਸਟਾਰਟਰ ਆਪਣਾ ਡਰਮੀ ਤੇ ਸਬਜ਼ੀ ਵੇਖੀਏ ਤੇ ਪਾਲਕ ਨਿਕਲੀ ਆ, ਮੂਲੀਆਂ ਵੀ ਨਿਕਲੀਆਂ, ਧਨੀਆ ਕਿਤੇ ਕਿਤੇ ਨਿਕਲਿਆ, ਨਾ ਮਟਰ ਨਿਕਲੇ ਅਜੇ ਤੇ ਨਾ ਅਜੇ ਗਾਜਰਾਂ। ਤੇ ਦਿਨ ਵਾਲੇ ਵਾਟੀ ਨਿਕਲੇ ਪਏ ਬਹੁਤ ਜ਼ਿਆਦਾ ਦੇਣਾ। ਬੱਤੀ ਆਈ ਸਾਢੇ ਦਸ ਪੌਣੇ ਗਿਆਰਾਂ ਵਜੇ। ਇੱਕ ਮੋਟਰ ਚਲਾਈ ਸੀ ਦੋਵਾਂ ਕਿੱਲਿਆਂ 'ਚ ਅੱਜ ਪੰਜਾਂ ਛਿਆਂ ਦਿਨਾਂ ਬਾਅਦ, ਛਿਆਂ ਸੱਤਾਂ ਦਿਨਾਂ ਬਾਅਦ। ਮੈਨੂੰ ਲੱਗਦਾ ਜੇ ਫੇਰ ਜਾਣਾ ਤੇ ਹੁਣ ਆਣ ਕੇ ਤੇ ਆਹ ਮੋਟਰ ਛੱਡੀ ਆ ਦੋ ਘੰਟੇ ਚੱਲ ਭਰ ਕੇ ਤੇ ਹਵਾ ਚੱਲ ਰਹੀ ਆ। ਤੈਨੂੰ ਪਤਾ ਆਹ ਸੋਲਾਂ ਬਾਨਵੇਂ ਆ ਬਾਈ, ਅਸੀਂ ਤਾਂ ਪਹਿਲੀ ਵਾਰ ਲਾਈ ਆ। ਦੱਸਿਓ ਜਿਹੜੇ ਵੀਰ ਨੇ ਲਾਈ ਕਿੰਨਾ ਕੁ ਝਾੜ ਝੂੜ ਇਹਦਾ।
ਹਾਰਲਾ ਪੈਂਚਰ ਹੋ ਗਿਆ ਹੈ ਆਪਣਾ ਅੱਜ ਯਾਰ, ਮਗਰਲਾ ਟਾਇਰ ਜਦੋਂ ਦੁਪਹਿਰੇ ਖੇਤ ਆਇਆ ਨਾ ਗਿਆਰਾਂ ਕੁ ਵਜੇ, ਉਦੋਂ ਮੋਟਰਸਾਈਕਲ ਤੇ ਆਏ। ਹਾਂਜੀ, ਹਾਰਲੇ ਨੂੰ ਆਪਾਂ ਪੈਂਚਰ ਲਵਾ ਲਿਆਂਦਾ, ਰੈਡੀ ਕਰ ਲਿਆ ਤੇ ਹੁਣ ਆਪਣਾ ਇਹ ਟਾਈਮ ਹੋ ਗਿਆ ਸਾਢੇ ਚਾਰ ਦਾ। ਡੰਗਰ ਮਾਲ ਨੂੰ ਪਾਣੀ ਢਾਤਾ ਤੇ ਛੱਡੀਏ ਬੱਕਰੀਆਂ, ਫਿਰ ਤੁਰ ਆਉਣਗੀਆਂ, ਨਾਲੇ ਆਪ ਦਾ ਸੈਰ ਸਪਾਟਾ ਹੋ ਜੂਗਾ ਇੰਨੇ ਨਾਲ। ਬੱਦਲ ਜਿਹਾ ਨਾ ਬੰਦਾ ਫਿਰਦਾ ਗਈਆਂ ਥਾਵਾਂ ਦੇ ਤੇ ਵੇਖੋ ਕੀ ਕਰਦਾ ਮਾਲਕ। ਝੋਨੇ 'ਚ ਕਈ ਰਾ ਪਾਣੀ ਫਿਰ ਜੇ ਤੇ ਕਈ ਰਾ ਖਰਾਬ ਹੋ ਜਾਂਦਾ ਹਨਾ, ਗਲ ਜਾਂਦਾ ਚਾਹੇ ਗਾਲਾ ਪੈ ਜਾਂਦਾ। ਪਾਣੀ ਫਿਰਿਆ ਵੀ ਪੂਰੇ ਪੰਜ ਛੇ ਦਿਨ ਹੋਵੇ, ਵੀ ਲੱਥਾ ਨਾ ਹੋਵੇ। ਤੇ ਝੋਨੇ ਦੇ ਵਿੱਚ ਪੂਰਾ ਛੇ ਦਿਨ ਪਾਣੀ ਫਿਰਿਆ, ਕਿਤੇ ਇਹਨੂੰ ਕੋਈ ਬਿਮਾਰੀ ਨਹੀਂ, ਕਿਤੇ ਕੋਈ, ਐਡਾ ਸਾਫ਼ ਦਾਣਾ ਬਿਲਕੁਲ। ਮੰਨ ਲਾ ਭਗੋਲੇ ਦੇ ਵਿੱਚ ਹੀ ਉਦੋਂ ਮੁੰਜਰਾਂ, ਜਦੋਂ ਇਹਦੇ ਵਿੱਚ ਉੱਦੀ ਪਾਣੀ ਲੰਘ ਗਿਆ ਭਗੋਲੇ ਤੇ ਮੁੰਜਰਾਂ 'ਚ ਪੈ ਹੀ ਗਿਆ ਤੇ ਕਿਤੇ ਮਾਸਾ ਦਾਣਾ ਨਹੀਂ ਕਿਤੇ ਕੋਈ ਵੀ ਖਰਾਬ ਹੋਇਆ ਦਾ।
ਮਹੱਲਾ ਪੰਜਵਾਂ।
ਹਾਂਜੀ, ਆ ਗਏ ਜੀ ਆਪਾਂ ਖੇਤੋਂ ਤੇ ਫੇਰ ਤੁਰ ਲੈਂਦੇ ਬੱਕਰੀਆਂ ਨਾਲ।
ਤਾਹੀ ਹੁਕਮ ਚਾਹ ਜੀਉ ਕਰਿਆ।
ਆਪਦੇ ਕੋਈ ਕਿਲੋ ਡੇਢ ਕਿਲੋਮੀਟਰ ਦੋ ਕਿਲੋਮੀਟਰ ਤੁਰਿਆ ਜਾਂਦਾ, ਮੁੜਕਾ ਆ ਜਾਂਦਾ
ਸਗਲ ਪੱਥਰ ਮਹਿ ਜੰਤ ਉਪਾਈ, ਆਕਾਰ ਜਿਤੁ ਪਾਪੈ ਕਰ ਧਰਿਆ।
ਤੇ ਆਣ ਕੇ ਨਹਾ ਨੂਹ ਕੇ ਤੇ ਰੋਟੀ ਲੱਗੇ ਖਾਣ। ਤੇ ਸਾਰਿਆਂ ਦਾ ਧੰਨਵਾਦ ਜੀ ਜਿਹੜੇ ਲਾਈਕ ਕਮੈਂਟ ਸ਼ੇਅਰ ਕਰਦੇ ਆ,
ਮੇਰੀ ਮਾਧਵ ਜੀ ਸਭ ਮਿਲੇ ਸੋ ਕਰਿਆ।
ਤੇ ਦੂਜਿਆਂ ਦਾ ਧੰਨਵਾਦ ਆ ਜਿਨ੍ਹਾਂ ਨਹੀਂ ਸ਼ੇਅਰ ਕੀਤਾ, ਕਮੈਂਟ ਕੀਤਾ।
ਗੁਰ ਪ੍ਰਸਾਦ ਪਰਮ ਪਦ ਪਾਇਆ, ਸੂਫੀ ਆਸ ਹਰਿਆ।
ਤੇ ਬਾਕੀ ਚੈਨਲ ਨੂੰ ਸਬਸਕ੍ਰਾਈਬ ਕਰ ਲਿਆ ਕਰੋ ਤੇ ਲਾਈਕ ਸ਼ੇਅਰ ਕਮੈਂਟ ਜ਼ਰੂਰ ਕਰਿਆ ਕਰੋ।
ਰਹਾਉ। ਜਨਮ ਪਿਤਾ ਮੋਤ ਸੁਤ ਬਨਤਾ, ਕੋਇ ਨ ਤਿਸ ਕੀ ਧਰਿਆ।
ਤੇ ਦੋਸਤੋ, ਆਪਾਂ ਯਾਤਰਾ ਸ਼ੁਰੂ ਕਰਨੀ ਆ ਜੰਮੂ ਕਸ਼ਮੀਰ ਲੇਹ ਲਦਾਖ ਦਾ।
ਸਿਰ ਸਿਰ ਵਿਜਤ ਸੰਵਾਰੇ ਠਾਕੁਰ, ਤਾਹੀ ਮਨ ਭਉ ਟਰਿਆ।
ਇਹ ਹੋਊਗੀ ਜੀ ਇਹ ਤਕਰੀਬਨ ਸਤਾਈ ਤਰੀਕ ਨੂੰ, ਸਤਾਈ ਅਠਾਈ ਇੱਥੇ ਜਗ੍ਹਾ। ਤੇ ਤੁਹਾਨੂੰ ਪੂਰੀ ਜਾਣਕਾਰੀ ਚੌਵੀ ਜਾਂ ਪੱਚੀ ਤਰੀਕ ਤੋਂ ਬਾਅਦ ਦੇ ਦਾਂਗੇ।
ਧੂੜੀ ਧੂੜ ਕਰ ਸਹਿ ਤੁਸਾ, ਤਿਸ ਪਾਛੈ ਬਚਨ ਕਰਿਆ।
ਤੇ ਜੁੜੇ ਰਹੋ, ਪੂਰਾ ਆਪਣਾ ਟੂਰ ਵੇਖਿਓ ਤੇ ਲਾਈਕ ਸ਼ੇਅਰ ਜ਼ਰੂਰ ਕਰਿਓ।
ਤਿਨ ਕਵਣ ਕਮਾਵੈ ਕਵਣ ਚੁਆਵੈ, ਮਨ ਹਸਨ ਕਰਿਆ।
ਅੱਜ ਦਾ ਬਲੌਗ ਕਰਦੇ ਇੱਥੇ ਸਮਾਪਤ, ਫਿਰ ਨਵੇਂ ਬਲੌਗ ਨਾਲ ਹੁੰਦੇ ਹਾਂ ਹਾਜ਼ਰ।